ਸਰਪੰਚ ਹੋਵੇ ਤਾਂ ਆ ਪਿੰਡੇ ਸਰਪੰਚ ਵਰਗਾ ਜਿਸ ਨੇ ਕਿ ਆਪਣੇ ਪਿੰਡ ਦੀ ਸਫਾਈ ਦਾ ਖਾਸ ਧਿਆਨ ਰੱਖਦੇ ਹੋਏ ਤੇ ਪਿੰਡੇ ਵਿੱਚ ਕਿਸੇ ਤਰੀਕੇ ਦੇ ਕੋਈ ਵਾਰਦਾਤ ਨਾ ਹੋਵੇ ਤਾਂ ਉਹਨਾਂ ਨੇ ਅਜਿਹਾ ਮਤਾ ਪਾਸ ਕਰ ਦਿੱਤਾ ਕਿ ਹੋਰ ਨਾ ਪਿੰਡ ਦੇ ਸਰਪੰਚ ਵੀ ਸੋਚਣੇ ਮਜਬੂਰ ਹੋਗੇ ਨੇ ਦਾਦਾ ਕਿ ਪਿੰਡਾਂ ਦੇ ਵਿੱਚ ਪਰਿਵਾਸੀ ਵੱਡੀ ਗਿਣਤੀ ਦੇ ਵਿੱਚ ਝੁੱਗੀਆਂ ਛੋਪੜੀਆਂ ਬਣਾ ਕੇ ਬੈਠ ਨੇ ਜਿਸ ਕਰਕੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਕਿਉਂਕਿ ਲਗਾਤਾਰ ਲੁੱਟਾਂ ਖਵਾਉਣ ਦੀਆਂ ਵਾਰਦਾਤਾਂ ਵੀ ਵਧ ਰਹੀਆਂ ਨੇ ਜੀਦੇ ਚਲਦੇ ਜ਼ਿਲ੍ਹਾ ਫਤਿਹਗੜ ਸਾਹਿਬ ਦੇ ਖਮਾਣੋ ਦੀਆਂੋਂ ਦੇ ਪਿੰਡ ਲਖਣਪੁਰ ਗਰਚਾ ਪਤੀ ਵਿਖੇ ਇਹ ਨਵਾਂ ਵਿਵਾਦ ਸ਼ੁਰੂ ਹੋ ਗਿਆ ਜਦੋਂ ਪੰਚਾਇਤ ਦੇ ਵੱਲੋਂ ਨਜ਼ਾਇਜ਼ ਤੌਰ ਤੇ ਪਿੰਡੇ ਵਿੱਚ ਬੈਠੇ ਬਿਨਾਂ ਕਿਸੇ ਪਹਚਾਣ ਤੋਂ ਪਰਿਵਾਸੀਆਂ ਨੂੰ ਪਿੰਡ ਵਿੱਚੋਂ ਜਾਣ ਲਈ ਮਤਾ ਪਾਸ ਕਰ ਦਿੱਤਾ ਅਤੇ ਉਹਨਾਂ ਨੂੰ ਇੱਕ ਹਫ਼ਤੇ ਦਾ ਸਮਾਂ ਦਿੱਤਾ ਗਿਆ ਕਿ ਇੱਕ ਹਫ਼ਤੇ ਦੇ ਵਿੱਚ ਉਹ ਪਿੰਡ ਖਾਲੀ ਕਰ ਦੇਣ ਪੂਰਾ ਮਾਮਲਾ ਇਹ ਹੈ ਜੀ ਕਿਉਂਕਿ ਜਿਹੜੇ ਪ੍ਰਵਾਸੀ ਇੱਥੇ ਰਹਿੰਦੇ ਨੇ ਰਜਵਾਹੇ ਤੇ ਜੀ ਇਹਨਾਂ ਕੋਲ ਕੋਈ ਆਈਡੈਂਟੀ ਪ੍ਰੂਫ ਨਹੀਂ ਹੈਗਾ ਜੀ ਅਸੀਂ ਕਾਫੀ ਦਿਨ ਹੋ ਗਿਆ ਸੀ ਇਹਨਾਂ ਨੂੰ ਪੁੱਛਿਆ ਵੀ ਤੁਹਾਡਾ ਵੀ ਤੁਸੀਂ ਕਿੱਥੋਂ ਆਏ ਆਂ ਜੀ ਤੇ ਕਿੱਥੇ ਦੇ ਹੈਗੇ ਆਂ ਹਾਂਜੀ ਤੇ ਇਹ ਨਾਂ ਤਾਂ ਸਾਨੂੰ ਦੱਸ ਰਹੇ ਆਂ ਵੀ ਕਿੱਥੋਂ ਆਏ ਨੇ ਜੀ ਤੇ ਨਾ ਉੱਥੇ ਦਾ ਪ੍ਰੂਫ ਹੈ ਜਿੱਥੋਂ ਆਏ ਨੇ ਨਾ ਇੱਥੇ ਦਾ ਕੋਈ ਪ੍ਰੂਫ ਹੈ ਜੀ ਤੇ ਨੰਬਰ 2 ਜੀ ਇਹ ਗਲੀਆਂ 'ਚ ਘੁੰਮਦੇ ਨੇ ਸਲਫਾ ਸੂਟਾ ਪੀ ਕੇ ਤੇ ਸ਼ਰਾਬ ਪੀ ਕੇ ਕਿਉਂਕਿ ਸਾਡੇ ਇੱਥੇ ਗਰਾਊਂਡ ਹੈ ਖੇਡ ਗਰਾਊਂਡ ਹੈ ਜੀ ਪੁਲ ਦੇ ਉੱਪਰ ਉੱਥੇ ਪੁਲ ਤੇ ਸਾਡੇ ਜਵਾਕ ਖੇਡਦੇ ਨਹੀਂ ਗਰਾਊਂਡ 'ਚ ਤੇ ਲੇਡੀਜ਼ ਸੈਰ ਕਰਨ ਆਉਣੀ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ ਜੀ ਤੇ ਪੁਲ ਤੇ ਪੁਲ ਤੇ ਬੈਠ ਕੇ ਜੀ ਇਹ ਸਿਕਟਾ ਸਿਕਟਾ ਪ ਕਿੰਨੇ ਟਾਈਮ ਤੋਂ ਬੈਠੇ ਨੇ ਇੱਥੇ ਜੀ ਇਹ ਜੀ ਤਕਰੀਬਨ ਹੋ ਗਏ 2-3 ਸਾਲ ਜੀ ਕਿੰਨੇ ਕੁ ਪਰਿਵਾਰ ਹੋਣਗੇ ਜੀ ਪਰਿਵਾਰ ਤਾਂ 12 ਦੇਣਾ ਝੁੰਗੀਆਂ ਨਹੀਂ ਹੋਊਗਾ ਡੇਢ ਡੇਢ ਤੋਂ 200 ਵਿਚੇ ਬੱਚੇ ਜੀ ਵਿਚੇ ਬਜ਼ੁਰਗ ਕਿਹੜੀ ਜਗ੍ਹਾ ਤੇ ਬੈਠੇ ਨੇ ਜੀ ਕੋਈ ਸਰਕਾਰੀ ਜਗ੍ਹਾ ਤੋਂ ਇਹ ਹਾਂ ਜੀ ਰਜਵਾਹ ਹੈ ਜੀ ਇਹ ਤੇ ਨਹਿਰੀ ਮਹਿਕਮੇ ਦੀ ਜੰਗਲਾਤ ਮਹਿਕਮੇ ਦੀ ਜਗ੍ਹਾ ਜੀ ਕੰਮਕਾਰ ਕਿੱਥੇ ਕਰਦੇ ਨੇ ਜੀ ਕੰਮਕਾਰ ਪਤਾ ਨਹੀਂ ਯਾਲੇ ਵਾਲੇ ਪਿੰਡਾਂ 'ਚ ਕਰਦੇ ਹੋਣੇ ਸਾਡੇ ਪਿੰਡ ਦਾ ਕਰਦੇ ਨਹੀਂ ਜੀ ਅੱਛਾ ਜੰਗਲਾਤ ਵਿਭਾਗ ਨੂੰ ਤੇ ਪ੍ਰਸ਼ਾਸਨ ਨੂੰ ਕੋਈ ਲਿਖਤੀ ਰੂਪ 'ਚ ਦਿੱਤਾ ਤੁਸੀਂ ਅਸੀਂ ਥਾਣੇ ਦੇ ਕੀ ਆਏ ਹਾਂ ਜੀ ਮਾਤਾ ਹਾਂਜੀ ਤੇ ਅੱਜ ਜੰਗਲਾਤ ਵਿਭਾਗ ਦਾਫਤਰ ਬੰਦ ਸੀ ਸ਼ਨੀਵਾਰ ਕਰਕੇ ਜੀ ਹੁਣ ਅਸੀਂ ਸੋਮਵਾਰ ਸੰਪਰਕ ਕਰਾਂਗੇ ਤੇ ਬਾਕੀ ਫੋਨ ਤੇ ਸੰਪਰਕ ਕਰਾਂਗੇ। ਭਰੋਸਾ ਕੀ ਦਿੱਤਾ ਪ੍ਰਸ਼ਾਸਨ ਨੇ ਫਿਰ ਉਹਨਾਂ ਨੇ ਕੀ ਹੈ ਵੀ ਕੋਈ ਗੱਲ ਨਹੀਂ ਵੀ ਜਿਨ੍ਹਾਂ ਕੋਲ ਨਹੀਂ ਕੋਈ ਪ੍ਰੂਫ ਹੈਗਾ ਵੀ ਪਤਾ ਹੀ ਨਹੀਂ ਕਿੱਥੇ ਆਏ ਆ ਕਿੱਥੋਂ ਨਹੀਂ ਤੇ ਉਹਨਾਂ ਨੂੰ ਅਸੀਂ ਇੱਥੋਂ ਭੇਜਾਂਗੇ ਜੀ ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ? ਮੈਸੇਜ ਇਸ ਤਰ੍ਹਾਂ ਕਨਵੇ ਹੁੰਦਾ ਕਿ ਪੰਚਾਇਤ ਨੇ ਮਤਾ ਪਤਾ ਜੀ ਪ੍ਰਵਾਸੀ ਮਜ਼ਦੂਰ ਭਜੋ ਜਾਂ ਭਜਾਓ। ਤੁਹਾਡਾ ਕੀ ਰੌਲਾ ਕੀ ਹੈ ਜਿਹੜਾ ਵਜਾ ਕੀ ਹੈ ਜਿਹੜੀ ਆਪਾਂ ਕਰ ਰਹੇ ਹਾਂ? ਨਹੀਂ ਨਹੀਂ ਅਸੀਂ ਮਜ਼ਦੂਰਾਂ ਦਾ ਉਹ ਨਹੀਂ ਕਹਿੰਦੇ ਹਨ ਜਿਹੜੇ ਮਜ਼ਦੂਰ ਜੀਰੀ ਲਾਉਣ ਆਉਣੇ ਆ ਜਾਂ ਕੰਮ ਕਰਨ ਆਉਣੇ ਆ। ਸਾਨੂੰ ਕੋਈ ਪਰੇਸ਼ਾਨੀ ਨਹੀਂ ਜ ਕਿਉਂਕਿ ਅੱਗੇ ਵੀ ਆਉਂਦੇ ਨੇ ਉਹ ਮੋਟਰਾਂ ਤੇ ਬੈਠੇ ਨੇ ਚਲੋ ਉਹਨਾਂ ਕੋਲ ਪ੍ਰੂਫ ਵੀ ਉਹਨਾਂ ਦੇ ਹੈਗੇ ਪਰ ਜਿਨ੍ਹਾਂ ਕੋਲ ਕੋਈ ਪ੍ਰੂਫ ਹੈ ਨਹੀਂ ਸਾਨੂੰ ਪਤਾ ਹੀ ਨਹੀਂ ਕਿੱਥੋਂ ਆਏ ਨੇ ਜੀ ਨਾ ਦੱਸਦੇ ਨੇ ਇਹ ਬਿਲਕੁਲ ਹਾਂ ਪੁੱਛਣ ਤੇ ਵੀ ਨਹੀਂ ਦੱਸਦੇ ਵੀ ਕਿੱਥੋਂ ਆਏ ਆ ਕੋਈ ਪ੍ਰੂਫ ਨਹੀਂ ਹੈ ਨਾਲ ਕੋਲ ਜੀ ਹੁਣ ਵੀ ਅਸੀਂ ਇਹਨਾਂ ਨੂੰ ਕਿਹਾ ਹੁਣ ਚਾਹੇ ਪੁੱਛ ਲਓ ਤੁਸੀਂ ਪੁੱਛ ਲਓ ਜੀ ਵੀ ਕੋਈ ਪ੍ਰੂਫ ਇਹਨਾਂ ਕੋਲ ਹੋਵੇ ਇੱਕ ਨਵਾਲਿਕ ਬੱਚੀ ਦੀ ਪ੍ਰੈਗਨੈਂਟ ਹੋਣ ਦੀ ਗੱਲ ਵੀ ਸਾਹਮਣੇ ਆਈ ਸੀ ਉਹ ਕੀ ਮਾਮਲਾ ਹਾਂਜੀ 15 16 ਸਾਲ ਦੀ ਬੱਚੀ ਸੀ ਬਾਕੀ ਹੋਰ ਵੀ ਇੱਥੇ ਬੱਚੀਆਂ ਨੇ ਵਿਆਹ ਹੋਏ ਹੋਏ ਨਹੀਂ 15 16 ਸਾਲ ਦੀਆਂ ਨੇ ਜਿਹਨੇ ਬਾਲ ਵਿਆਹ ਕਰਦੇ ਨੇ ਉਹਨੂੰ ਟੀਵੀ ਦੀ ਬਿਮਾਰੀ ਆਈ ਆਖਰੀ ਸਟੇਜ ਤੇ ਆ ਜੀ ਪਹਿਲਾਂ ਦਵਾਈ ਲੈਣ ਵੀ ਜਾਂਦਾ ਰਿਹਾ ਹੁਣ ਉਹ ਦਵਾਈ ਲੈਣ ਵੀ ਨਹੀਂ ਜਾਂਦਾ ਜੇ ਕੱਲੋਂ ਇੱਥੇ ਪਿੰਡ 'ਚ ਬਿਮਾਰੀ ਫੈਲ ਗਈ ਕੌਣ ਜ਼ਿੰਮੇਵਾਰ ਹੈ ਜੀ ਇਹਦਾ ਕੀ ਮੰਗ ਕੀ ਮੰਗ ਕੀ ਕਰਦੇ ਸੀ ਮੰਗਦਾ ਸੀ ਇਹ ਕਰਦੇ ਇਹਨਾਂ ਦਾ ਇੱਥੋਂ ਸਮਾਨ ਚਕਾਓ ਜੀ ਅੱਛਾ ਹਾਂਜੀ ਇਹ ਦੇਖੋ ਜੀ ਦੇਖੋ ਇੱਕ ਤਾਂ ਤੁਹਾਨੂੰ ਦੱਸ ਦਿੰਦਾ ਵੀ ਯਾਨੀ ਕਿ ਵੀ ਇਹ ਗਰਾਊਂਡ ਦੇ ਨੇੜੇ ਜਿਹੜਾ ਕਪੀਟਲ ਪੋਲਾ ਹੈ ਉੱਥੇ ਜਾ ਕੇ ਗਾਂਝਾ ਪੀ ਕੇ ਯਾਨੀ ਕਿ ਸ਼ਰਾਬ ਪੀ ਕੇ ਬੈਹਂਦੇ ਨੇ ਸਾਡੇ ਪਿੰਡ ਦੀਆਂ ਜੋ ਲੇਡੀਜ਼ ਝੋਮਣ ਵਗੈਰਾ ਆਉਂਦੀਆਂ ਸੀਗੀਆਂ ਉਹ ਹਟ ਗਈਆਂ ਆਉਣ ਤੇ ਪੂਜਾ ਗਰਾਊਂਡ ਦੇ ਵਿੱਚ ਗੰਦ ਤੀਜਾ ਲੋਟਾਂ ਖੂਹਾਂ ਵਧੀਆ ਵਈਆਂ ਨੇ ਚੌਥੀ ਗੱਲ ਜਿਹੜੀ ਮੇਨ ਹੈ ਵੀ ਇਹਨਾਂ ਦਾ ਕੋਈ ਪ੍ਰੂਫ ਕੋਈ ਸਨਾਤ ਨਹੀਂ ਹੈਗੀ ਵੀ ਇਹ ਕਿੱਥੋਂ ਆਏ ਨੇ ਪਿੱਛੇ ਕਿੱਥੋਂ ਆਏ ਨੇ ਕਿਉਂਕਿ ਇਥੇ ਦਾ ਰਹਾ ਕਰਤਾ ਛੱਡੋ ਜਾਂਦਾ ਪਿਛਲਾ ਵੀ ਆਧਾਰਕਾਰ ਨਹੀਂ ਕੋਈ ਹੈਗਾ ਜੀ ਜਿਹੜਾ ਤੁਸੀਂ ਵੀਲਾ ਚੁੱਕਿਆ ਕਿਦਾਂ ਜਹਨ ਚ ਆਇਆ ਤੇ ਕਾਫੀ ਸਮੇਂ ਪਹਿਲਾਂ ਹੀ ਪੰਚਤਤ ਰਹੀਆਂ ਨੇ ਉਹ ਕਿਉਂ ਨਹੀਂ ਕੰਮ ਹੋ ਉਸ ਐਕਚੁਅਲੀ 12 ਸਾਲ ਬਾਅਦ ਪੰਚਾਇਤ ਦੀ ਚੋਣ ਹੋਈ ਹੈ ਜੀ ਦੂਸਰੀ ਗੱਲ ਸਾਡੇ ਕੋਲੇ ਨੋਟਸ ਵਿੱਚ ਆਈ ਸੀ ਗੱਲ ਹੈਲਥ ਸੈਂਟਰ ਤੋਂ ਸਾਡੇ ਮੈਡਮ ਸੁਨੀਤਾ ਜੀ ਨੇ ਉਹਨਾਂ ਦੀ ਕਾਲ ਆਈ ਕਿ ਇਹ ਨਾ ਤਾਂ ਇਹ ਤੇ ਨਾ ਕੋਈ ਹੋਰ ਆ ਨਾ ਕੋਈ ਪ੍ਰੂਫ ਜੈਕ ਪ੍ਰੂਫ ਇਹਨਾਂ ਦੇ ਕੋਈ ਲੇਡੀਜ਼ ਪ੍ਰੈਗਨੈਂਸੀ 15.5 ਸਾਲ ਦੀ ਤੇ ਉਹਨਾਂ ਨੇ ਆਧਾਰ ਕਾਰਡ ਮੰਗਿਆ ਤੇ ਸਾਨੂੰ ਕਿਹਾ ਵੀ ਉਹ ਇਦਾਂ ਵੀ ਉਹ ਲੇਡੀਜ਼ ਬੱਚੀ ਆ ਉਹਦੀ ਉਮਰ ਹੈ ਵੀ ਆਪਾਂ ਨੂੰ ਕੱਲੂ ਦਿੱਕਤ ਆ ਸਕਦੀ ਹੈ ਅਸੀਂ ਇਹਨਾਂ ਕੋਲ ਆ ਕੇ ਮਿਲੇ ਤਾਂ ਸਾਨੂੰ ਕਹਿੰਦੇ ਵੀ ਤੁਹਾਨੂੰ ਸਾਡੀ ਕੁੜੀ ਦੀ ਉਮਰ ਵੱਧ ਹੈ ਤੁਹਾਨੂੰ ਆਧਾਰ ਕਾਰਡ ਦਿਖਾ ਦਿੰਦੇ ਆ ਅਸੀਂਗਾ ਦਿਖਾ ਦੋ ਸ਼ਾਮ ਨੂੰ ਸਾਨੂੰ ਆਧਾਰ ਕਾਰਡ ਦਿਖਾਤਾ 19 ਸਾਲ ਦੀ ਇਦਾਂ ਸ਼ੱਕ ਹੈ ਕਿ ਇਹ ਕੇ ਇੰਡੀਅਨ ਵੀ ਨਾ ਹੋਣ ਇਹਨਾਂ ਚ ਕੋਈ ਹਾਂਜੀ ਉਹੀ ਤਾਂ ਗੱਲ ਹੈ ਜਦੋਂ ਪਿਛਲਾ ਆਧਾਰ ਕਾਰਡ ਵੀ ਨਹੀਂ ਹੈਗਾ ਹੋਰ ਤਾਂ ਵੀ ਹੈਗਾ ਹੋ ਸਕਦਾ ਬਾਹਰੋਂ ਹੋਣ ਉਹ ਤਾਂ ਦਾ ਇੰਡੀਆ ਦੀ ਜੋਨ ਕਿਸ ਲੈਵਲ ਦੀ ਜਾਂਚ ਮੰਗ ਕਰਦੇ ਅਸੀਂ ਦੇਖੋ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਾਂਗੇ ਵੀ ਭਾਈ ਇਹਨਾਂ ਦੀ ਪਰਤਾਲ ਕਰਕੇ ਕਿਉਂਕਿ ਦੇਖੋ ਇੱਕ ਤਾਂ ਨਜਾਇਜ਼ ਬੈਠੇ ਨੇ ਸਰਕਾਰੀ ਜਗ੍ਹਾ 'ਚ ਜਿਹੜੀ ਮਹਿਕਮੇ ਦੀ ਜਗ੍ਹਾ ਅਸੀਂ ਉਹਨਾਂ ਨੂੰ ਮਿਲਾਂਗੇ ਵੀ ਭਾਈ ਤੁਹਾਡੀ ਜਗ੍ਹਾ ਇਹਨੂੰ ਵੇਲੀ ਕਰੋ ਰਜਵੰਦ ਜੀ ਤੁਸੀਂ ਅਕਾਲੀ ਦਲ ਨੂੰ ਰਿਪਰੈਜ਼ੈਂਟ ਕਰਦੇ ਹੋ ਜ਼ਿੰਮੇਵਾਰ ਵਿਅਕਤੀ ਹੋ ਹਾਂਜੀ ਜੇਕਰ ਇਹ ਪ੍ਰਵਾਸੀ ਚਲੇ ਜਾਂਦੇ ਨੇ ਹੋਰ ਨਾ ਪ੍ਰਵਾਸੀਆਂ ਤੇ ਅਸਰ ਪਊ ਤੇ ਲੋਕਾਂ ਨੂੰ ਜਿਹੜੇ ਕਿਸਾਨ ਨੇ ਉਹਨਾਂ ਦੇ ਕੰਮ ਤੇ ਵੀ ਅਸਰ ਪਊ ਜਿਵੇਂ ਨਹੀਂ ਹਾਂਜੀ ਕੰਮ ਤੇ ਦੇਖੋ ਕੋਈ ਅਸਰ ਨਹੀਂ ਕਿਉਂਕਿ ਜਿਨ੍ਹਾਂ ਨੇ ਕੰਮ ਤੇ ਕਰਨਾ ਉਹ ਤਾਂ ਕਿਸਾਨਾਂ ਨਾਲ ਆਲਰੇਡੀ ਜੁੜੇ ਹੋਏ ਨੇ ਉਹ ਤਾਂ ਆਲਰੇਡੀ ਆ ਰਹੇ ਨੇ ਕੀਤੀ ਕਰਦੇ ਨੇ ਉਹ ਰੇਣੀਕਾ ਜਾ ਝੋਨਾ ਵਗੈਰਾ ਗੰਨੇ ਵਗੈਰਾ ਉਦੋਂ ਆਉਂਦੇ ਨੇ ਉਹ ਸੀਜ਼ਨ ਸੀਜ਼ਨ ਜਾ ਕੇ ਆਪਣਾ ਕੰਮ ਕਰਕੇ ਵਾਪਸ ਮੁੜ ਜਾਂਦੇ ਨੇ ਤੇ ਉਹਨਾਂ ਦੇ ਪ੍ਰੂਫ ਬਕਾਇਦਾ ਤੌਰ ਤੇ ਕਿਸਾਨਾਂ ਕੋਲ ਹੈਗੇ ਨੇ ਜੀ ਕਿੰਨੇ ਸਾਨੂੰ ਆਏ ਜੀ ਦੇਖੋ ਸਾਡਾ ਸ਼ਾਮ ਨੂੰ 5 ਵਜੇ ਦਾ ਟਾਈਮ ਹੋ ਜਾਂਦਾ ਜਦੋਂ ਅਸੀਂ ਗਰਾਊਂਡ 'ਚ ਵੱੜਦੇ ਆ ਸਾਨੂੰ ਆਉਂਦੀ ਸਾਰੇ ਟਾਇਲਟ ਪਈ ਹੁੰਦੀ ਆ ਅਸੀਂ ਹੁਣ ਦੱਸੋ ਪਹਿਲਾਂ ਉੱਥੇ ਖੇਲੀਏਗਾ ਟਾਇਲਟ ਚੱਕੀਏ ਤੇ ਕੋਈ ਵੀ ਅਸੀਂ ਵਹੀਕਲ ਖੜਾਉਨੇ ਆ ਸਾਈਕਲ ਐ ਮੋਟਰਸਾਈਕਲ ਉਹਨਾਂ ਦੀ ਹਵਾ ਕੱਢ ਕੇ ਭੱਜ ਜਾਂਦੇ ਨੇ ਤੇ ਪਿੰਡੋਂ ਜਿਹੜੇ ਨੌਜਵਾਨ ਨੇ ਜਿਹੜੇ ਛੋਟੇ ਉਹ ਵੀ ਦੇਖ ਲਾਉਣ ਤੇ हट ਗਏ ਉਹ ਕਹਿੰਦੇ ਵੀ ਅਸੀਂ ਭੇਜਣੇ ਨਹੀਂ ਹੈਗੇ ਵੀ ਉੱਥੇ ਨਸ਼ਾ ਵੀ ਇਦਾਂ ਭਈਏ ਫਿਰਦੇ ਨੇ ਵੀ ਸਾਡੇ ਬੱਚਿਆਂ ਨੂੰ ਖੋੜਦੇ ਨੇ ਤੇ ਸਖੋ ਸਾਡੇ ਵੀ ਘਰ ਦੇ ਰੋਕਦੇ ਨੇ ਵੀ ਤੁਸੀਂ ਜਾਣਾ ਨਹੀਂ ਹੈਗਾ ਹੁਣ ਦੱਸੋ ਇਹਨਾਂ ਦਾ ਕੀ ਹੱਲ ਕੀਤਾ ਜਾਵੇ ਜਿਹੜਾ ਪੰਚਾਇਤ ਨੇ ਹੁਣ ਫੈਸਲਾ ਲਿਆ ਵੀ ਇਹਨਾਂ ਨੂੰ ਰੋਗ ਭੇਜਣਾ ਵਾ ਜੀ ਸਹਿਮਤ ਹੈ ਜੀ ਕਿੱਦਾਂ ਲੱਗਦਾ ਫੈਸਲਾ ਸਹੀ ਹੈ ਜੀ ਪੂਰੇ ਐਗਰੀਆ ਅਸੀਂ ਇਦਾਂ ਹੋਣਾ ਚਾਹੀਦਾ ਤਾਂ ਅਸੀਂ ਆਪਾ ਪਿੰਡ ਹੁਣ ਦੇਖ ਲਓ ਤਾਂ ਹੀ ਆਉਣ ਲੱਗਣਗੇ ਹੁਣ ਇੰਨਾ ਲੱਖ ਰੁਪਿਆ ਵੀ ਲੱਗਿਆ ਨਾ ਗਰਾਊਂਡ ਤੇ ਤਾਂ ਉਹਦਾ ਮੁੱਲ ਵੀ ਮੋੜਨਾ ਚਾਹੀਦਾ ਆਪਾਂ ਨੂੰ ਤੇ ਗਰਾਊਂਡ ਦੇ ਵਿੱਚ ਤੁਸੀਂ ਗੇਮ ਤੇ ਆਉਂਦੀ ਸਾਰੇ ਵਿਚੇ ਇਹਨਾਂ ਨੇ ਹਨਾ ਚਲੋ ਅਸੀਂ ਚਲੇ ਜਾਣਾ ਬਾਲਾਂ ਚਲੋ ਉੱਥੇ ਖੇਲੀ ਜਾਣਗੇ ਅਸੀਂ ਕੋਈ ਤਰਾਜ ਨਹੀਂ ਖੇਲੋ ਤੁਸੀਂ ਜਦੋਂ ਅਸੀਂ ਅਗਲੇ ਦਿਨ ਆਉਣਾ ਸਾਨੂੰ ਕੋਈ ਬਾਲ ਨਹੀਂ ਮਿਲਨੀ ਸਾਡੇ ਜਿੰਮ ਦਾ ਸਮਾਨ ਚੋਰੀ ਹੋ ਗਿਆ ਚਾਬੀਆਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਕਿੱਥੇ ਪਈਆਂ ਨੇ ਚਾਬੀਆਂ ਲੈ ਗਏ ਇਹ ਤੇ ਦੇਖ ਲਓ ਕੁਝ ਨਹੀਂ ਕੋਈ ਚੀਜ਼ ਨਹੀਂ ਰਹਿਣ ਦੰਦੇ ਅਸੀਂ ਦਰਜਣ ਬੋਲਾਂ ਦੀ ਹੁਣ ਤੱਕ ਮਗਾ ਚੁੱਕੇ ਹੋਗੇ ਕੋਈ ਬਾਲ ਨਹੀਂ ਛੱਡੀ ਜਾਂਦੀ ਸੋ ਤਾਂ ਦੇ ਕਿ ਪਿੰਡ ਦੇ ਵਿੱਚ ਬੈਠੇ ਪਰਿਵਾਸੀਆਂ ਦੇ ਵੱਲੋਂ ਕਾਫੀ ਜਿਹੜਾ ਕਿ ਇੱਥੇ ਮਾਹੌਲ ਖਰਾਬ ਕੀਤਾ ਹੋਇਆ ਜਿਸ ਦੇ ਚੱਲਦੇ ਹੁਣ ਪਿੰਡ ਦੇ ਸਰਪੰਚਾਂ ਦੇ ਵੱਲੋਂ ਆਪ ਮੁਹਾਰੇ ਮਤੇ ਪਾਸ ਕੀਤੇ ਜਾ ਰਹੇ ਹਕੀਕਤ ਤੌਰ 'ਤੇ ਪੰਜਾਬੀ ਲੀਖਨਾ ਤੌਰ 'ਤੇ ਰਵਿੰਦਰ ਢਿੱਲੋਂ ਦੀ ਰਿਪੋਰਟ